ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। Tirath singh ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ ਔਰ Canada ਦੇ ਮਾਹਰ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਆ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਵੱਡਾ ਟੌਪਿਕ ਹੈ। Canada ਦੇ ਵਿੱਚ ਰੂਲ ਜਿਹੜੇ ਬਦਲੇ ਨੇ, ਇਹ ਰੂਲ ਬਦਲਣ ਤੋਂ ਬਾਅਦ ਇੰਡੀਆ ਵਾਲੇ ਪਾਸੇ Student ਚਿੰਤਤ ਨੇ, Canada ਵਾਲੇ ਪਾਸੇ ਕਾਲਜ ਚਿੰਤਤ ਨੇ। ਇੱਧਰ Student ਕਹਿੰਦੇ Canada ਉਹ ਵਾਲੀ ਗੱਲ ਨਹੀਂ ਰਹੀ, Canada ਦੇ ਕਾਲਜ ਕਹਿੰਦੇ ਪਹਿਲਾਂ ਵਾਲੀ ਗੱਲ ਨਹੀਂ ਰਹੀ। ਲੋੜ ਦੋਵਾਂ ਪਾਸੇ ਹੈ। Canada ਦੇ ਕਾਲਜਾਂ ਦੀ ਆਰਥਿਕਤਾ ਹਿੱਲ ਗਈ, ਉੱਥੋਂ ਦੇ ਕਾਲਜ ਕਿਤੇ ਨਾ ਕਿਤੇ ਸਰਕਾਰ ਤੋਂ ਹੁਣ ਇਸ ਗੱਲ ਤੋਂ ਨਾਰਾਜ਼ ਹੈ ਕਿ ਤੁਸੀਂ ਬੱਚੇ ਆਉਣੇ ਰੋਕਤੇ। ਹਾਲਾਂਕਿ ਹੁਣ ਉੱਥੇ ਐਲ ਐਮ I A ਹੈ ਜਾਂ ਜਿਹੜੇ ਲੋਕ ਟੂਰਿਸਟ visa ਤੇ ਜਾਂਦੇ ਸੀ, work ਪਰਮਿਟ ਕਨਵਰਟ ਕਰਦੇ ਸੀ, ਉਹ ਸਾਰਾ ਲਗਭਗ ਕੰਮ ਬੰਦ ਹੈ। ਚੋਰ ਮੋਰੀਆਂ ਸੀਮੈਂਟ ਨਾਲ ਭਰਤੀਆਂ ਜਸਟਿਨ ਟਰੂਡੋ ਨੇ, ਪਰ ਜਿਹੜੇ ਰੂਲ ਇੰਨੇ ਨਰਮ ਕੀਤੇ ਨੇ, ਜਿਹੜੇ ਰੂਲ ਨਰਮ ਕੀਤੇ ਨੇ, ਇਹਦੇ ਪਿੱਛੇ ਮਨਸ਼ਾ ਕੀ ਹੈ? ਕਿ ਜਸਟਿਨ ਟਰੂਡੋ ਉੱਪਰੋਂ ਉੱਪਰੋਂ ਸਖਤੀ ਦਿਖਾ ਰਿਹਾ ਹੈ ਤੇ ਅੰਦਰੋਂ ਜਸਟਿਨ ਟਰੂਡੋ ਨਰਮ ਪੈ ਗਿਆ? ਤੀਰਥ ਜੀ, ਇਹਦੇ ਤੇ ਸਪਸ਼ਟ ਕਰੋ ਕਿ ਇਹ ਸਥਿਤੀਆਂ ਬਣੀਆਂ ਕੀ ਹੈ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ, Student ਨੂੰ ਕਹਿਣਾ ਚਾਹੂੰਗਾ ਤੇ ਖਾਸ ਤੌਰ ਤੇ ਜੇ ਜਿਨ੍ਹਾਂ ਦੇ ਬੱਚੇ ਉੱਥੇ ਜਿਹੜੇ ਕੀ ਆ ਪਹੁੰਚੇ ਵੀ ਹੋਏ ਆ, ਤੇ ਜੇ ਕਿਤੇ ਉਹਨਾਂ ਨੂੰ ਕਦੀ ਲੱਗਿਆ ਹੋਵੇ ਕਿ ਯਾਰ ਸਾਡੇ ਤੋਂ ਗਲਤੀ ਹੋ ਗਈ, ਆਹ ਹੋ ਗਿਆ, ਅਸੀਂ ਸ਼ਾਇਦ ਮੌਕਾ ਖੁੰਝ ਗਏ, ਪਹਿਲੇ ਸੈੱਟ ਹੋ ਗਏ, ਅਸੀਂ ਤਾਂ ਸਾਡਾ ਬੱਚਾ ਤਾਂ ਇਸ ਵੇਲੇ ਮੈਂ ਕਹੂੰਗਾ ਕਿ ਜਿਹੜਾ ਕਿ ਗਲਤ ਹੱਥਾਂ 'ਤੇ ਚਲਾ ਗਿਆ। ਤੇ ਪਰ ਮੈਂ ਕਹਿਣਾ ਚਾਹੂੰਗਾ ਥੋੜ੍ਹੇ ਦਿਨ ਨਾ ਚਾਹੇ ਕਟਿੰਗ ਤੁਸੀਂ ਕੱਟ ਕੇ ਰੱਖ ਲਓ, ਹੋਰ ਥੋੜ੍ਹੇ ਮਹੀਨਿਆਂ ਬਾਅਦ ਹੀ ਤੁਸੀਂ ਕਹੋਗੇ ਅਸੀਂ ਤਾਂ ਬਹੁਤ ਕਰਮਾਂ ਵਾਲੇ ਰਹਿ ਗਏ ਹਾਂ, ਟਾਈਮ ਨਾਲ ਹੀ ਜਿਹੜੇ ਕਿ ਉੱਥੇ ਪਹੁੰਚ ਗਏ। ਤੇ ਬਿਲਕੁਲ ਸਰ, ਕਹਿੰਦੇ ਨਾ ਕਿ ਜਦੋਂ ਕੋਈ ਚੀਜ਼ ਦੇ ਕੋਈ ਚੇਂਜਸ ਆਉਂਦੇ ਆ ਤੇ ਉਹਦਾ ਜਿਹੜਾ ਪਤਾ ਨਾ ਥੋੜ੍ਹੀ ਦੇਰ ਬਾਅਦ ਲੱਗਦਾ। ਸੋ Canada ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜੇ ਮੈਂ ਕਹੂੰਗਾ ਕਿ ਜਿਹੜੀ ਉਹਨੇ ਰਿਲੈਕਸੇਸ਼ਨ ਦਿੱਤੀ ਤੇ ਉਹਦਾ ਜਿੰਨਾ ਨਜਾਇਜ਼ ਫਾਇਦਾ ਚੱਕਿਆ ਜਾ ਰਿਹਾ ਸੀ Canada ਨੇ, ਸਰ ਜਿਹੜੇ ਹੁਣ ਡੇਲੀ ਬੇਸਿਸ ਤੇ ਨਵੇਂ ਅਪਡੇਟ ਆ ਰਹੇ, ਚਾਹੇ ਕਿਸੇ ਤਰ੍ਹਾਂ ਦਾ ਵੀ ਹੋਵੇ, ਚਾਹੇ colleges ਦੀ ਸਖਤੀ ਤੇ ਹੋਵੇ, ਪ੍ਰਾਈਵੇਟ colleges ਤੇ ਚਾਹੇ ਸ਼ਿਕੰਜਾ ਹੋਵੇ, ਚਾਹੇ ਐਲ ਐਮ I ਲੈ ਕੇ ਨੂੰ ਹੋਵੇ, ਅਗਰ ਨਵੀਂ ਅਨਾਉਂਸਮੈਂਟ ਵੀ ਕਰਤੀ ਆ ਉਹ ਪੰਜਾਹ ਪੁਆਇੰਟ ਵਾਲੀ ਐਲ ਐਮ I ਵਾਲੀ ਜਿਹੜੀ ਕਰਤੀ ਹੈ ਕਿ ਅਸੀਂ ਸ਼ਾਇਦ ਉਹ ਨਹੀਂ ਦੇਵਾਂਗੇ ਪੀ ਆਰ ਦੇ ਵਿੱਚ, ਚਾਹੇ ਉੱਤੇ ਹੋਵੇ। ਸੋ ਮੈਂ ਕਹੂੰਗਾ ਇਹ ਉਹ ਸਾਰੀਆਂ ਚੀਜ਼ਾਂ ਵਾ ਜਿਹੜਾ ਉਹਨਾਂ ਦਾ ਸਿਸਟਮ ਐਕਸਪਲੋਇਟ ਕੀਤਾ ਜਾ ਰਿਹਾ ਸੀ। ਤੇ ਹਾਂ, ਉਹਨਾਂ ਬੱਚਿਆਂ ਦਾ ਫਾਇਦਾ ਜ਼ਰੂਰ ਆ ਜਿਹੜੇ ਬੱਚੇ ਮੈਂ ਕਹੂੰ ਮਿਹਨਤ ਕਰਦੇ ਸੀਗੇ, ਜਿਹੜੇ ਬੱਚੇ ਸਹੀ ਤਰੀਕੇ ਨਾਲ ਸਾਰੇ ਪਾਸੇ ਚੱਲ ਰਹੇ ਸੀ, ਪਰ ਹਾਂ ਉਹ ਜਿਹੜਾ ਕੀ ਹੈ ਮੌਕਾ ਖੁੰਝ ਜਾਂਦੇ ਸੀਗੇ। ਤਾਂ ਮੈਂ ਇਸ ਲਈ ਕਹੂੰਗਾ ਸਰ, ਇਹ ਵੀ ਜਿਹੜੀਆਂ ਸਾਰੀਆਂ ਤੁਸੀਂ ਜਿਹੜੇ ਸਾਰੇ ਮੁੱਦੇ ਤੁਸੀਂ ਇਸ ਕੀਤੇ ਨਾ, ਸੱਚਾਈ ਆ। ਇੰਡੀਆ ਤੋਂ ਬੱਚਾ ਜਿਹੜਾ ਜਾਣ ਨੂੰ ਡਰ ਰਿਹਾ ਕਿ ਹਾਂ ਵੀ ਪਤਾ ਨਹੀਂ ਇੱਥੇ ਅੱਗੇ ਕੀ ਹੋਣਾ, ਉੱਥੇ ਦੇ ਜਿਹੜੇ ਯੂਨੀਵਰਸਿਟੀ colleges ਆ, ਕਿਉਂਕਿ ਨਾ Canada ਹਮੇਸ਼ਾ ਬਾਰ-ਬਾਰ ਕਹਿੰਦਾ ਕਿ ਜਿਹੜੇ ਕਿ Student ਜਿਹੜੇ ਕਿ ਹੈਗੇ ਸਾਡੇ ਇਕੋਨਮੀ ਦਾ ਪਾਰਟ ਜਿਹੜਾ ਹੈਗਾ ਵਾ। ਸੋ ਉੱਥੇ ਵੀ ਇਸ ਵੇਲੇ ਮੈਂ ਤਾਂ ਕਹੂੰਗਾ ਕਿ ਮੈਂ ਤਾਂ ਕਹੂੰਗਾ ਕਿ ਇਸ ਵੇਲੇ ਇੰਡੀਅਨ ਸਟੂਡੈਂਟਸ ਦੀ ਵੀ ਜਿਹੜੇ ਕਿ ਵਾਧੂ ਕਦਰ ਜਿਹੜੀ ਕੀ ਆ ਹੋ ਰਹੀ, ਉਹਨਾਂ ਨੂੰ ਮਹਿਸੂਸ ਫੀਲ ਹੋ ਰਹੀ ਆ। ਪਰ ਇਹਦਾ ਮਤਲਬ ਇਹ ਨਹੀਂ, ਚਾਹੇ ਮੇਰਾ ਕਾਰੋਬਾਰ, ਮੈਂ ਤਾਂ ਕਹੂੰਗਾ ਕਿ ਕਾਹਲੀ ਕਰਕੇ ਨਹੀਂ ਜਾਣਾ, ਕਿਉਂਕਿ ਜਿੰਨਾ ਬੱਚਾ ਉੱਥੇ ਇਸ ਵੇਲੇ ਫਸਿਆ ਨਾ, ਉਹ ਕਾਹਲੀ ਕਰਕੇ ਗਿਆ ਹੋਇਆ ਕਿ ਪਤਾ ਨਹੀਂ ਅੱਜ ਜੇ ਚਲਾ ਗਿਆ ਚਲਾ ਗਿਆ, ਕੱਲ੍ਹ ਸ਼ਾਇਦ ਵਾਰੀ ਨਹੀਂ ਆਉਣੀ, ਰੂਲ ਚੇਂਜ ਹੋ ਜਾਣੇ। ਉਹ ਬੱਚਾ ਜਿਹੜਾ ਕਿ ਡੈਫੀਨੇਟਲੀ ਉੱਥੇ ਸਟਕ ਜਿਹੜਾ ਕਿ ਜ਼ਰੂਰ ਹੋਇਆ, ਬਟ ਕੋਈ ਨਹੀਂ, ਉਹਨੇ ਵੀ ਸੈੱਟ ਹੋ ਹੀ ਜਾਣਾ, ਨਿਕਲ ਜਾਣਾ ਹੈਗਾ। ਤਾਂ ਇਸ ਲਈ ਮੈਂ ਬੱਚਿਆਂ ਨੂੰ ਕਹੂੰਗਾ ਕੋਈ ਵੀ ਫੈਸਲਾ ਲੈਣਾ ਤਾਂ ਡੈਫੀਨੇਟਲੀ ਸੋਚ ਸਮਝ ਕੇ ਪਹਿਲੀ ਚੋਣ ਜਿਹੜੀ ਮੈਂ ਤਾਂ ਕਹੂੰਗਾ ਨਾ ਇਹ ਚਾਹੇ Canada ਨੇ ਹੁਣ ਜਿਹੜੀ ਢਿੱਲ ਵਰਤੀ ਆ, ਢਿੱਲ ਵਰਤਣ ਦਾ ਮਤਲਬ ਇਹ ਨਹੀਂ ਕਿ ਉਹ ਸਾਰਿਆਂ ਨੂੰ visa ਆ ਜਾਏਗਾ। ਸਰ, ਤੁਸੀਂ ਵੀ ਸਿਆਣੇ ਆ, ਜਿੱਦਾਂ ਹੁਣ ਮਾਰਕੀਟ 'ਚ ਮੋਟੇ ਲੈਵਲ ਤੇ ਐਡਾਂ ਆ ਰਹੀਆਂ ਨਾ ਸਰ, ਐਦਾਂ ਕਦੀ ਹੋ ਸਕਦਾ ਵਾ? ਦੱਸੋ ਤਾਂ ਸਰ। ਉਹ ਜਿਹੜੀ ਮਸ਼ਹੂਰੀ ਨਾਲ ਐਡ ਦਿੰਦੇ ਨਾ ਸਰ, ਉਹਦੇ ਹਿਸਾਬ ਨਾਲ ਤੇ ਇੱਥੋਂ ਦੁਬਈ ਜਾਣਾ ਹੋਵੇ ਨਾ, ਖਰਚਾ ਇੱਕ ਜਣੇ ਨੇ ਉਹ ਆਉਣ ਜਾਣ ਵਾਪਸ ਨਹੀਂ, ਜਿੱਥੇ ਉਹ Canada ਨੂੰ ਸਟੱਡੀ visa ਭੇਜਣ ਦੀਆਂ ਉੱਥੇ ਗੱਲਾਂ ਕੀਤੀਆਂ ਜਾ ਰਹੀਆਂ। ਸੋ ਉਹ ਬੱਚਿਆਂ ਦਾ ਤਾਂ ਮੈਨੂੰ ਪਤਾ ਵਾ ਕਿ ਉਹ ਨੁਕਸਾਨ ਹੀ ਕਰਾਉਣਾ ਜੇ ਇਕੱਲੇ ਮਸ਼ਹੂਰੀਆਂ ਮਗਰ ਲੱਗਾਂਗੇ। Canada ਉਹੀ ਦੁਬਾਰਾ ਫੇਰ ਕਹੂੰਗਾ, ਜੇ Canada ਨੇ ਆਪਣੀਆਂ ਆਪਣੀਆਂ ਰਿਕੁਆਇਰਮੈਂਟਾਂ ਕਢਾਈਆਂ ਜਾਂ ਰਿਲੈਕਸੇਸ਼ਨ ਦਿੱਤੀ ਆ, ਇਹਦਾ ਆਪਾਂ ਨਜਾਇਜ਼ ਫਾਇਦਾ ਨਾ ਚੱਕਦੇ ਹੋਏ ਇਹਦਾ ਆਪਾਂ ਵਰਕਆਊਟ ਕਰਕੇ ਪ੍ਰੋਪਰ ਤਰੀਕੇ ਨਾਲ ਸਹੀ ਕਾਲਜ ਕੋਰਸ ਲੈ ਕੇ ਜਾਈਏ ਤੇ ਮੈਨੂੰ ਲੱਗਦਾ ਤਾਂ ਹੀ ਆਪਾਂ ਉੱਥੇ ਜਾ ਕੇ ਜਿਹੜੇ ਕਿ ਜੋ ਤੁਹਾਡੇ ਸੁਪਨੇ, ਪੇਰੈਂਟਸ ਦੇ ਸੁਪਨੇ ਤਾਂ ਹੀ ਪੂਰੇ ਹੋ ਸਕਦੇ, ਸਿਰਫ ਗੱਲਾਂ ਹੀ ਰਹਿ ਜਾਣੀਆਂ। ਕੀ ਕੀ ਗੱਲਾਂ ਦਾ ਖਿਆਲ ਰੱਖਣਾ? ਸਭ ਤੋਂ ਪਹਿਲਾਂ ਤਾਂ ਕੋਰਸ ਜਿਹੜੇ ਨੌ ਸੌ ਸੱਤਰ ਦੀ ਲਿਸਟ ਆਈ ਆ, ਉਹ ਤੋਂ ਜਿਹੜਾ ਕਿ ਸਹੀ ਕੋਰਸ ਲੈ ਕੇ ਜਾਣਾ। ਦੂਜੀ ਚੀਜ਼ ਜਿਹੜੀ ਹੈਗੀ ਆ, ਆਪ ਤੁਹਾਡਾ ਜਿਹੜਾ ਸਲਾਹਕਾਰ ਆ ਬਿਲਕੁਲ ਸਹੀ ਪ੍ਰੋਪਰ ਅਪ ਟੂ ਡੇਟ ਚਾਹੀਦਾ ਕਿ ਤੁਹਾਨੂੰ ਸਿਰਫ ਲੌਂਗ ਟਰਮ ਦੇ ਵਿੱਚ ਪਹੁੰਚਾਵੇ, ਨਾ ਤਾਂ ਕਿ ਸਿਰਫ ਆਫਰ ਲਾਵੇ ਪੇ ਆਫਟਰ visa ਵਾਲੀ ਜਿਹੜੀ ਫੈਸਿਲਿਟੀ ਹੈਗੀ ਆ। ਬਾਕੀ ਇਹ ਸਾਡਾ ਵੀ ਰੁਜ਼ਗਾਰ ਹੈਗਾ, ਮੈਂ ਤਾਂ ਕਹਿੰਦਾ ਸਾਡੇ ਕੋਲ ਵੀ ਆਉਣਾ, ਪਰਸਨਲੀ ਆ ਕੇ ਮਿਲ ਕੇ ਸਾਰੇ ਸਵਾਲਾਂ ਦੀ ਲਿਸਟ ਲੈ ਕੇ ਕਲੀਅਰ ਕਰਕੇ, ਅਗਲੇ ਸਾਰੇ ਡਾਊਟ ਕਲੀਅਰ ਕਰਕੇ then ਜਿਹੜੀ ਆਪਣੀ ਕਿਸਮਤ ਵੀ ਸਾਡੇ ਹੱਥਾਂ 'ਚ ਦੇ ਕੇ ਜਾਓ। ਇੱਕ ਹੋਰ ਡਿਸਕਸ਼ਨ ਕਰਦਾ ਵਾਂ ਸਰ ਇਹਦੇ 'ਚ, Canada ਨੇ ਜਿੰਨੀਆਂ ਸਖਤੀਆਂ ਕੀਤੀਆਂ ਉਹ ਸਾਰੀਆਂ ਫਾਇਦੇਮੰਦ ਆ। ਮੈਂ ਲੇਟੈਸਟ ਸਖਤੀ ਦੀ ਵੀ ਗੱਲ ਕਰ ਦਵਾਂ, ਜਿਹੜੀ ਉਹਨੇ ਅਨਾਉਂਸਮੈਂਟ ਦਿੱਤੀ ਨਾ, ਉਹ ਪੰਜਾਹ ਪੁਆਇੰਟ ਐਲ ਐਮ I ਦੇ ਕਿ ਅਸੀਂ ਜਿਹੜਾ ਕੀ ਆ ਹੁਣ ਦੇਣੇ ਬੰਦ ਕਰ ਦਾਂਗੇ ਪੀ ਆਰ ਦੇ ਵਿੱਚ। ਉਹ ਬੜੇ ਬੱਚੇ ਤੇ ਹਿੰਮਤ ਢੇਰੀ ਢਾਹ ਗਏ, ਕਿਉਂਕਿ ਲੋਕਾਂ ਨੂੰ ਲੱਗਦਾ ਸੀ ਕਿ ਯਾਰ ਰਾਹ ਹੀ ਸ਼ਾਇਦ ਇਹ ਆ, ਕਿਉਂਕਿ ਨਾ ਜਿਹੜਾ ਬੱਚਾ ਉੱਥੇ ਤਾਂ ਮੈਂ ਤਾਂ ਕਹੂੰਗਾ ਜੈਨੂਅਨ ਆ, ਪੜ੍ਹੇ ਲਿਖਿਆ ਵਾਲਾ, ਜਿਹੜਾ ਬੱਚਾ ਇੱਥੋਂ ਆਪਣੇ ਪੇਰੈਂਟਸ ਦੀ ਜਿਹੜੀ ਕੀ ਆ ਪੈਲੀ ਵਿਕਾ ਕੇ ਜਿਹੜਾ ਤੇ ਮੈਂ ਕਹੂੰਗਾ ਨਹੀਂ ਪੈਸੇ, ਮੈਂ ਤਾਂ ਕਹੂੰਗਾ ਕਿ ਉੱਥੇ ਦੇਣ ਨੂੰ ਅਫੋਰਡ ਕਰਦੇ, ਸੋ ਉਹਨਾਂ ਵਾਸਤੇ ਸਾਰਿਆਂ ਵਾਸਤੇ ਵਧੀਆ। ਕਿਉਂਕਿ ਜੇ ਇਹ ਚੀਜ਼ ਬੰਦ ਹੁੰਦੀ ਨਾ ਤਾਂ ਮੈਨੂੰ ਤਾਂ ਲੱਗਦਾ ਜਿੰਨੀਆਂ ਚੋਰ ਮੁਰੇ ਤੁਸੀਂ ਕਿਹਾ ਗਿਆ ਨਾ ਸਭ ਬੰਦ ਕਰਤੀਆਂ, ਸੋ ਇੱਕੋ ਹੀ ਰਹਿੰਦੀ ਸੀ, ਇਹ ਵੀ ਜਿਹੜੀ ਬੰਦ ਹੋਣੀ ਮੈਨੂੰ ਤਾਂ ਲੱਗਦਾ ਜਿਹੜੀ ਕਿ ਲਾਜ਼ਮੀ ਸੀਗੀ। ਕਿਉਂਕਿ ਜੇ ਇਹ ਬੰਦ ਹੁੰਦੀ ਨਾ, ਜਿਹੜਾ ਐਕਸਪ੍ਰੈਸ ਐਂਟਰੀ ਕਹਿੰਦੇ ਕਿ ਸਿਫਾਰਿਸ਼ ਨਹੀਂ ਚੱਲਦੀ, ਪੁਆਇੰਟ ਜਿਹੜਾ ਵਾ ਪੰਜ ਸੌ ਤੋਂ ਥੱਲੇ ਆਉਂਦਾ ਨਾਂ ਨਹੀਂ ਲੈ ਰਿਹਾ, ਬਿਲਕੁਲ ਥੱਲੇ ਡਿੱਗੂਗਾ। ਸੋ ਸਾਰਿਆਂ ਵਾਸਤੇ ਮੈਂ ਤਾਂ ਕਹੂੰਗਾ ਓਪਰਚੁਨਿਟੀ ਇੱਕ ਬਰਾਬਰ ਆ ਜਾਊਗੀ। ਸੋ ਪੀਆਰ ਉਹੀ ਹਰ ਬੱਚਾ ਲੈਣ ਦੇ ਵਿੱਚ ਕਾਮਯਾਬ ਹੋ ਜਾਊਗਾ ਜਿਹੜਾ ਬੱਚਾ ਵਧੀਆ ਤਰੀਕੇ ਨਾਲ ਪੜ੍ਹਿਆ, ਜਿਹੜਾ ਬੱਚਾ ਰੈਲੇਵੈਂਸੀ ਆਪਣੀ ਫੀਲਡ ਦੇ ਵਿੱਚ ਕੰਮ ਕਰ ਰਿਹਾ, ਮਤਲਬ ਕਰ ਲਊਗਾ। ਟਾਈਮ ਜ਼ਰੂਰ ਲੱਗਦਾ, ਪੈਂਤੀ ਸੱਟੇ ਜੌਬ ਨਹੀਂ ਲੱਗਦੀ, ਕੋਈ ਨਹੀਂ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ ਕਰੋ ਕੰਮ, ਪਰ ਜਦੋਂ ਆਪਣੀ ਫੀਲਡ ਦੇ ਨਾਲ ਕੰਮ ਲੱਭ ਗਿਆ, ਰਲਦਾ ਮਿਲਦਾ, ਚਾਹੇ ਪੈਸੇ ਘੱਟ ਆ, ਉੱਧਰ ਸਵਿਚ ਹੋ ਜਾਓ ਤੇ ਉਹਦੇ ਤੁਸੀਂ ਪੁਆਇੰਟ ਨਾਲ ਆਪਣੇ ਲੈਂਗੁਏਜ ਐਬਿਲਿਟੀ ਇੰਗਲਿਸ਼ ਹੋਈ ਚਾਹੇ ਫਰੈਂਚ ਹੋਈ, ਚੰਗੇ ਆਇਲਸ ਬੈਂਡ ਲੈ ਕੇ ਫਰੈਂਚ ਤੁਸੀਂ ਜਿਹੜਾ ਕੀ ਆ ਸਿੱਖ ਕੇ, ਚੰਗਾ work ਐਕਸਪੀਰੀਅੰਸ ਲੈ ਕੇ ਤੁਸੀਂ ਜਿਹੜੇ ਪੀਆਰ ਦੇ ਪੁਆਇੰਟ ਆਪਣੇ ਵਧਾ ਸਕਦੇ ਆ। ਸੋ Canada ਡੈਫੀਨੇਟਲੀ ਜਿਹੜਾ ਕਿ ਸੈਟਲ ਹੋਣ ਦੀਆਂ ਉਮੀਦਾਂ ਅਗਲੇ ਆਉਣ ਵਾਲੇ ਸਮੇਂ 'ਚ ਇਹ ਵਧਣਗੀਆਂ, ਘਟਣਗੀਆਂ ਨਹੀਂ। ਕਿਉਂਕਿ ਪਹਿਲੋਂ ਕੀ ਚੱਲ ਰਿਹਾ ਸੀ, ਪੈਸੇ ਦੇ ਜ਼ੋਰ ਤੇ ਜੋ ਮਰਜ਼ੀ ਕਹਿ ਲਓ, ਚਾਹੇ ਐਕਸਪਲੋਇਟੇਸ਼ਨ ਹੀ ਸੀਗੀ, ਪੈਸੇ ਦੇ ਜ਼ੋਰ ਤੇ EMPLOYER ਵੀ ਤੰਗ ਕਰਨ ਦੇ ਸੀ ਬੱਚੇ ਨੂੰ, ਬੱਚੇ ਦੀ ਮਜਬੂਰੀ ਵੀ ਬਣ ਗਈ ਸੀ ਐਲਐਮਆਈ ਲੈਣੀ, ਉਹ ਸਭ ਬੰਦ ਆ। ਹੁਣ ਪੀਐਨਪੀ 'ਚ ਵੀ ਜੇ ਸਖਤੀ ਆ, ਐਲਐਮਆਈ ਤੇ ਵੀ ਜੇ ਸਖਤੀ ਹੋਊਗੀ, ਤੇ ਇਹਦਾ ਇੱਕ ਚੀਜ਼ ਸਿੱਖ ਮਤਲਬ ਕਿ ਮੰਨ ਕੇ ਚੱਲੋ, ਜੇ ਸਖਤੀ ਹੋਈ ਹੈ ਸਿਰਫ ਤੁਹਾਡੇ ਵਾਸਤੇ ਨਹੀਂ ਹੋਈ, ਇਹ ਸਾਡੇ ਸਾਰਿਆਂ ਵਾਸਤੇ ਹੋਈ ਆ ਜਿੰਨੇ ਆਲੇ ਦੁਆਲੇ ਹੈਗੇ ਆ। ਜੇ ਸਾਰਿਆਂ ਵਾਸਤੇ ਸਖਤੀ ਹੋਈ ਮੀਨਸ ਸਾਰਿਆਂ ਲਈ ਬਰਾਬਰਤਾ ਦਾ ਮਤਲਬ ਕਿ ਇੱਕ ਪਲੇਟਫਾਰਮ ਬਣ ਗਿਆ। ਸੋ ਉੱਥੇ ਹਰ ਬੱਚਾ ਜਿਹੜਾ ਜੈਨੂਅਨ ਤਰੀਕੇ ਨਾਲ ਮਿਹਨਤ ਕਰੂਗਾ, ਜਿਹੜਾ ਜੈਨੂਅਨ Student ਆ ਖਾਸ ਤੌਰ ਤੇ, ਉਹਨੂੰ ਤਾਂ ਇੱਕ ਰੁਪਈਏ ਦੀ ਪ੍ਰੋਬਲਮ ਵੀ ਜਿਹੜੀ ਨਹੀਂ ਆਉਂਦੀ। ਸੋ ਮਾਪਿਆਂ ਦੀ ਜੇਬ ਤੇ ਜਿਹੜਾ ਕਿ ਮੈਂ ਤਾਂ ਕਹੂੰਗਾ ਜਾਂ ਬੱਚਿਆਂ ਦੀ ਜੇਬ ਤੇ ਇੱਕੋ ਗੱਲ ਹੀ ਹੈ ਨਾ, ਜਿਹੜਾ ਬਰਡਨ ਪੈਂਦਾ ਸੀਗਾ ਉਹ ਸਾਰਾ ਮੁੱਕ ਜਾਣਾ। ਤੇ ਬਾਕੀ ਗੱਲ ਕਹੂੰਗਾ ਸਰ, ਜਿਹੜੇ ਰੂਲ ਚੇਂਜ ਹੋ ਰਹੇ ਆ ਨਾ, ਇਹਨਾਂ ਦਾ ਕਹਿੰਦੇ ਨਾ ਹਰ ਚੰਗੀ ਚੀਜ਼ ਨੂੰ ਮਤਲਬ ਕਿ ਸਾਹਮਣੇ ਲਿਆਉਣ ਨੂੰ, ਸਾਹਮਣੇ ਆਉਣ ਨੂੰ ਟਾਈਮ ਲੱਗਦਾ। ਇੱਕ ਜਿਹੜੀ ਸੋਸ਼ਲ ਮੀਡੀਆ ਤੇ ਉਹ ਨੈਗੇਟਿਵਿਟੀ ਜਿਹੜੀ ਉਹ Canada ਦੀ ਬਣੀ ਹੋਈ ਆ ਨਾ, ਸੋ ਉਹ ਹੁਣ ਥੋੜਾ ਜਿਹਾ ਟਾਈਮ ਤਾਂ ਜ਼ਰੂਰ ਲੱਗੇਗਾ ਤੇ ਡੈਫੀਨੇਟਲੀ ਉਹ ਟਾਈਮ ਆਉਣ ਵਾਲਾ ਹੀ ਆ ਜਦੋਂ ਹੁਣ ਬੱਚਿਆਂ ਦੀ ਜਿਹੜੀਆਂ ਵੀਡੀਓਜ਼ ਆਉਣੀਆਂ ਆਪੇ ਘਟ ਜਾਣੀਆਂ। ਜਿਹੜਾ ਬੱਚਾ ਉੱਥੇ ਕੰਮ ਨਹੀਂ ਮਿਲ ਰਿਹਾ ਸੀ, ਡੇਲੀ ਕੰਮ ਤੇ ਜਾਣਾ ਸ਼ੁਰੂ ਹੋ ਰਿਹਾ, ਸਾਰਾ ਕੁਝ ਜਦੋਂ ਪੀਆਰ ਵੀ ਸੌਖੀਆਂ ਹੋ ਗਈਆਂ, ਸਾਰਾ ਕੁਝ ਹੀ ਸੌਖਾ ਜਿਹੜਾ ਹੋ ਜਾਣਾ। ਪਰ ਇਸ ਲਈ ਮੈਂ ਬੱਚਿਆਂ ਨੂੰ ਕਹੂੰਗਾ, Canada ਜਾਣਾ ਮਾੜੀ ਗੱਲ ਨਹੀਂ ਆ, ਪਰ Canada ਸਿਰਫ ਪਹੁੰਚਾ ਦਿਓ ਉਹ ਜਿਹੜੀ ਮਾੜੀ ਗੱਲ ਹੈਗੀ ਆ। ਸੋ ਜੇ Canada ਨੇ ਰਿਲੈਕਸੇਸ਼ਨਾਂ ਦਿੱਤੀਆਂ, ਸੋ ਇੱਕ ਚੀਜ਼ ਨੂੰ ਸਮਝਣ ਦੀ ਲੋੜ ਆ, Canada ਦਾ ਸਟੂਡੈਂਟਸ ਤੋਂ ਬਿਨਾਂ ਗੁਜ਼ਾਰਾ ਨਹੀਂ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਅੱਖਾਂ ਬੰਦ ਕਰਕੇ ਚੱਲ ਜਾਈਏ, ਇਹਦਾ ਮਤਲਬ ਇਹ ਆ ਹਾਂ ਗੁਜ਼ਾਰਾ ਨਹੀਂ ਹੈ, ਕੋਈ ਨਹੀਂ, ਮੈਂ ਆਪਣਾ ਮੁੱਲ ਵੀ ਚੰਗੀ ਤਰ੍ਹਾਂ ਪਾਊਂਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ। ਸੋ ਉਹਦੇ ਵਾਸਤੇ ਸਹੀ ਕਾਲਜ, ਸਹੀ ਕੋਰਸ, ਸਹੀ ਸਲਾਹਕਾਰ ਦੀ ਚੋਣ ਜਿਹੜੀ ਹੈਗੀ ਆ, ਤੁਹਾਡੇ ਤੁਹਾਡੇ ਜ਼ਿੰਦਗੀ ਦੇ ਸਾਰੇ ਸਵਾਲਾਂ ਦੇ ਜਿਹੜੇ ਆਉਣ ਵਾਲੇ ਸਵਾਲਾਂ ਦਾ ਜਵਾਬ ਦੇਊਗੀ, ਤੁਹਾਡੇ ਜ਼ਿੰਦਗੀ ਦੇ ਸਾਰੇ ਸੁਪਨੇ ਵੀ ਜ਼ਰੂਰ ਪੂਰੇ ਕਰੂਗੀ।
ਬਿਲਕੁਲ ਠੀਕ ਹੈ। ਸੋ ਬਹੁਤ ਸੋਚ ਸਮਝ ਕੇ ਫੈਸਲਾ ਕਰਨ ਦੀ ਲੋੜ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਹੈ। ਤੀਰਥ ਜੀ ਦੇ ਨਾਲ ਗੱਲਬਾਤ ਕਰਕੇ, ਸਲਾਹ ਕਰਕੇ ਫੈਸਲਾ ਕਰੋ। ਬਹੁਤ ਧੰਨਵਾਦ ਸਰ।